ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਉਮੀਦ ਕਰਦਾ ਸਭ ਠੀਕ ਹੋਵੋਗੇ। ਬਾਈ ਜੀ, ਇੱਕ ਬੇਨਤੀ ਕਰਨੀ ਸੀਗੀ। ਆਪਣੇ ਜੋ ਕਿ ਗਰਮੀ ਦਾ ਮੌਸਮ ਆ ਗਿਆ, ਜਾਨਵਰਾਂ ਨੂੰ ਬਹੁਤ ਔਖਾ ਹੋ ਜਾਂਦਾ ਪਾਣੀ ਕਣੀਓ। ਇਹਦੇ ਕਰਕੇ ਗਰਮੀ ਬਹੁਤ ਪਈ ਜਾਂਦੀ ਹੈ, ਮਾਰੋ ਮਾਰ ਗਰਮੀ ਪਈ ਜਾਂਦੀ ਹੈ, ਜਾਨਵਰ ਬਹੁਤ ਮਰੀ ਜਾਂਦੇ ਗਰਮੀ ਦੇ ਵਿੱਚ। ਆਪਾਂ ਉਹਦੇ ਵਾਸਤੇ ਪਾਣੀ ਦਾ ਪ੍ਰਬੰਧ ਕੀਤਾ ਹੈ। ਆਹ ਕੁੱਜੇ ਆਪਣੇ ਘਰੇ ਆਮ ਹੀ ਪਏ ਹੁੰਦੇ ਹੈ, ਕਈ ਵਾਰੀ ਆਪਣੀਆਂ ਬੁੜੀਆਂ ਵਰਤ ਰੱਖਦੀਆਂ, ਉਹ ਪਏ ਹੁੰਦੇ ਹੈ, ਜਾਂ ਕੁੰਡੇ ਤਾਂ ਆਪਣੇ ਘਰੇ ਜ਼ਿਮੀਂਦਾਰ ਦੇ ਆਮ ਹੀ ਹੁੰਦੇ ਹੈ ਕੁੱਤੇ ਬਿੱਲੇ ਵਾਸਤੇ। ਉਹ ਕੀ ਹੈ ਚਿੜੀਆਂ ਵਾਸਤੇ, ਜਿਵੇਂ ਚਿੜੀਆਂ ਦੇ ਆਲ੍ਹਣੇ ਬਣੇ ਹੋਏ ਇੱਥੇ ਆਸੇ, ਅਤੇ ਆਹ ਕਬੂਤਰਾਂ ਦੇ ਆਲ੍ਹਣੇ ਬਣੇ ਹੋਏ ਆ ਇੱਥੇ, ਕਬੂਤਰ ਗੋਲੇ ਰਹਿੰਦੇ ਹੈ, ਇੱਥੇ ਬੱਚੇ ਕੱਢਦੇ ਹੈ। ਮਹੀਨੇ ਦੇ ਵਿੱਚ ਇੱਕ ਵਾਰੀ ਬੱਚੇ ਕੱਢਣੇ ਹੀ ਕੱਢਣੇ ਆ ਉਹਨਾਂ ਨੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪਈ ਜਾਂਦੀ। ਜਿਹਦੇ ਆਪਣੀ ਕੱਚੀਆਂ ਛੱਤਾਂ ਹੈ, ਪਸ਼ੂਆਂ ਵਾਲੇ ਅੰਦਰ ਹੈ, ਕਿਵੇਂ ਛਤੜੇ ਹੋ ਗਏ, ਸਿਰਕੀ ਕਰਨਾ ਪਾਇਆ। ਜਿਹਦੇ ਕਮਰੇ ਵੀ ਹੈਗੇ ਹੈ, ਕਿ ਵਿਚਾਰੇ ਮੇਰੇ ਵਰਗੇ ਗਰੀਬ ਹੈਗੇ ਆ, ਕਮਰੇ ਹੈਗੇ ਜਿਨ੍ਹਾਂ ਦੇ, ਉੱਥੇ ਚਿੜੀਆਂ ਰਹਿੰਦੀਆਂ। ਉਹ ਬਹੁਤ ਕਿਸਮਤ ਵਾਲੇ ਹੈ ਜਿਹਦੇ ਘਰੇ ਆ ਕੇ ਜਾਨਵਰ ਰਹਿੰਦੇ ਹੈ। ਅਤੇ ਆਪਾਂ ਇੱਕ ਆਹ ਮੁਰਗੇ ਰੱਖ ਰੱਖੇ, ਇਹਨਾਂ ਵਾਸਤੇ ਵੀ ਪਾਣੀ ਦਾ ਪ੍ਰਬੰਧ ਕੀਤਾ। ਗਰਮੀ ਬਹੁਤ, 24 ਘੰਟੇ ਪਾਣੀ ਚਾਹੀਦਾ ਇਹਨਾਂ ਨੂੰ ਵੀ। ਆਪਾਂ ਇੱਕ ਘੰਟੇ ਛੱਡਦੇ ਹਾਂ ਗਰਮੀ ਦੇ ਵਿੱਚ, ਅਤੇ ਜੇ ਬਾਹਲਾ ਟਾਈਮ ਛੱਡ ਦਈਏ ਇਹਨਾਂ ਨੂੰ, ਆਹ ਖਿਲਾਰਾ ਪਾਉਂਦੇ ਆ, ਤੂੜੀ ਖਰਾਬ ਕਰਦੇ ਆ। ਘੰਟੇ ਦੇ ਵਿੱਚ ਚਿੱਚੜ ਲੱਗੇ ਹੁੰਦੇ ਆ ਪਸ਼ੂਆਂ ਦੇ ਕਿਹੜੇ, ਉਹ ਤੋੜ ਲੈਂਦੇ ਆ। ਅਤੇ ਬਾਈ ਜੀ, ਇੱਕ ਬੇਨਤੀ ਆਹੀ ਕਰਨੀ ਸੀਗੀ ਜੇ ਚਿੜੀਆਂ ਵਾਸਤੇ, ਕਬੂਤਰਾਂ ਵਾਸਤੇ ਪਾਣੀ ਰੱਖਿਆ ਕਰੋ। ਗਰਮੀ ਬਹੁਤ ਪੈਂਦੀ ਹੈ, ਗਰਮੀ ਪਈ ਜਾਂਦੀ ਹੈ ਮਾਰੋ ਮਾਰ, ਜਾਨਵਰ ਨੂੰ ਬਹੁਤ ਨੁਕਸਾਨ ਹੋਈ ਜਾਂਦਾ ਹੈ। ਆਪਣੇ 'ਤੇ ਲਾ ਲਓ, ਆਪਾਂ ਪਾਣੀ ਕਿੰਨੇ ਵਾਰੀ ਪੀਂਦੇ ਹਾਂ। ਖਾਣ ਪੀਣ ਵਾਸਤੇ ਨਾ ਬਾਹਰੋਂ ਵੀ ਲਿਆਉਣਗੇ, ਆਹ ਸਰ ਜਾਂਦਾ, ਪਰ ਪਾਣੀ ਬਿਨਾਂ ਦੁਪਹਿਰੇ ਇਹਨਾਂ ਨੂੰ ਨਹੀਂ ਸਰਦਾ। ਹੁਣ ਆਪਾਂ ਪਾਣੀ ਰੱਖਤਾ ਇੱਥੇ, ਪਾਣੀ ਆਹ ਪੀਣੀ ਆ। ਜਾਨਵਰ ਤੁਹਾਨੂੰ ਪਤਾ ਹੀ ਹੈ, ਖਾਸ ਤੌਰ 'ਤੇ ਤਾਂ ਆਹ ਬਹੁਤ ਜ਼ਿਆਦਾ ਖਤਮ ਹੀ ਹੋ ਗਏ। ਆਹ ਕਿਤੇ ਕਿਤੇ ਦੇਖਣ ਨੂੰ ਮਿਲਦੇ ਆ ਜਿੱਥੇ ਆਪਣੇ ਛੱਤਾਂ ਹੈਗੀਆਂ। ਅਤੇ ਤੁਹਾਨੂੰ ਹੁਣ ਸਾਹਮਣੇ ਵੀ ਦਿਖਾ ਦਿੰਦਾ, ਆਪਣੇ ਕਿੱਕਰਾਂ ਵੀ ਹੈ, ਕਿੱਕਰਾਂ ਦੇ ਉੱਤੇ ਤੁਹਾਨੂੰ ਦਿਸੀ ਜਾਂਦੀਆਂ ਹੁਣ ਚਿੜੀਆਂ ਬੈਠੀਆਂ। ਆਪਣੇ ਇੱਥੇ ਜਾਨਵਰ ਛਾਂ ਦੇ ਵਿੱਚ ਬਹਿ ਜਾਂਦੇ ਆ ਕੇ, ਅਤੇ ਚਿੜੀਆਂ ਇੱਥੇ ਬਹੁਤ ਰਹਿੰਦੀਆਂ ਬਾਈ ਜੀ ਆਪਣੇ, ਕੱਚਾ ਅੰਦਰ ਆ ਤਾਂ ਕਰਕੇ, ਠੀਕ ਹੈ। ਅਤੇ ਆਪਣਾ ਹੀ ਹੱਕ ਬਣਦਾ ਧਿਆਨ ਰੱਖਣ ਦਾ। ਆਪਾਂ ਨੂੰ ਇਨਸਾਨ ਬਣਾਇਆ ਰੱਬ ਨੇ, ਆਪਾਂ ਕੀ ਨਹੀਂ ਕਰ ਸਕਦੇ, ਆਪਣੇ ਹੱਥ ਲੱਗੇ ਹੈ। ਆਪਾਂ ਖਾਣ ਪੀਣ ਨੂੰ ਜਾਨਵਰ ਨੂੰ ਪਾਈ ਸਕਦੇ ਹਾਂ, ਕੋਈ ਫਰਕ ਨਹੀਂ ਪੈਂਦਾ। 10-15 ਮਿੰਟ ਨਾਲ ਰੋਜ਼ ਆਪਾਂ ਇਹ ਪਾਣੀ ਵੀ ਬਦਲ ਦਾਂਗੇ, ਇਹਦੇ ਵਿੱਚੋਂ ਡੋਲ੍ਹ ਕੇ ਹੋਰ ਜੱਗ ਪਾਣੀ ਦਾ ਪਾ ਦਾਂਗੇ, ਤਾਂ ਵੀ ਕੋਈ ਆਪਣਾ ਘਾਟਾ ਨਹੀਂ ਪੈਂਦਾ ਆਪਾਂ ਨੂੰ। ਆਹੀ ਆ ਡੂਢ ਮਹੀਨਾ, 2 ਮਹੀਨੇ ਗਰਮੀ ਪਊਗੀ ਬਾਈ ਜੀ, ਬਹੁਤ ਧਿਆਨ ਰੱਖਣਾ ਚਾਹੀਦਾ ਜਾਨਵਰਾਂ ਦਾ, ਜ਼ਰੂਰੀ ਹੈ, ਠੀਕ ਹੈ। ਆਪਣੇ ਕਰਕੇ ਕੋਈ ਜਾਨਵਰ ਨਾ ਮਰੇ। ਮੈਂ ਤਾਂ ਇਹਨਾਂ ਕਰਕੇ, ਕਬੂਤਰਾਂ ਕਰਕੇ ਸਪੈਸ਼ਲ ਢੱਕਣ ਲਾ ਕੇ ਆਲ੍ਹਣਾ ਹੀ ਬਣਾ ਤਾ, ਇੱਥੇ ਬੱਚੇ ਕੱਢਦੇ ਆ। ਸਾਹਮਣੇ ਚਿੜੀਆਂ ਨੂੰ ਲੋੜ ਨਹੀਂ, ਚਿੜੀਆਂ ਗਟਰ ਦੇ ਵਿੱਚ ਹੀ ਆਲ੍ਹਣੇ ਪਾ ਲੈਂਦੀਆਂ। ਬਾਈ ਜੀ, ਬਸ ਬੇਨਤੀ ਆਹੀ ਸੀ, ਪਾਣੀ ਅਤੇ ਖਾਣ ਪੀਣ ਨੂੰ ਜਾਨਵਰਾਂ ਨੂੰ ਰੱਖੋ, ਗਰਮੀ ਬਹੁਤ ਜ਼ਿਆਦਾ ਪਈ ਜਾਂਦੀ ਹੈ।
ਅਤੇ ਜਦੋਂ ਚਿੜੀਆਂ ਦੀ ਤੜਕੇ ਚੈਂ ਚੈਂ ਹੁੰਦੀ ਹੈ, ਬਹੁਤ ਵਧੀਆ ਲੱਗਦੀ ਹੈ। ਅਤੇ ਚਿੜੀਆਂ ਕਿਸੇ ਘਰੇ ਜਿੱਥੇ ਕੱਚਾ ਰਹਿ ਗਿਆ ਉੱਥੇ ਰਹਿੰਦੀਆਂ, ਪੱਕੇ ਥਾਂ ਤਾਂ ਰਹਿ ਵੀ ਨਹੀਂ ਸਕਦੀਆਂ। ਜਿੱਥੇ ਰਹਿੰਦੀਆਂ ਕੱਚੇ ਥਾਂ 'ਚ ਚਿੜੀਆਂ ਦਾ ਧਿਆਨ ਰੱਖੋ, ਪਾਣੀ ਪਾਓ ਉਹਨਾਂ ਨੂੰ, ਦਾਣੇ ਪਾਓ, ਬਹੁਤ ਵੱਡਾ ਪੁੰਨ ਆ ਬਾਈ ਜੀ। ਚਲੋ thank you ਬਾਈ ਜੀ, ਆਹੀ ਗੱਲ ਕਰਨੀ ਸੀਗੀ ਆਪਾਂ। ਅਤੇ ਬਾਕੀ ਜਿਹੜਾ ਬਾਈ ਮੇਰੀ ਵੀਡੀਓ ਦੇਖੂਗਾ, ਸ਼ੇਅਰ ਲਾਇਕ ਫੋਲੋ ਕਰੋ। ਅਤੇ ਇੱਕ ਬਾਈ ਜੀ ਬੇਨਤੀ ਹੈ ਬਸ, ਜਿਹਦੇ ਘਰੇ ਚਿੜੀਆਂ ਕਟਾਰਾਂ ਕਬੂਤਰ ਰਹਿੰਦੇ ਹੈ, ਉਹ ਪਾਣੀ ਅਤੇ ਦਾਣਿਆਂ ਦਾ ਪ੍ਰਬੰਧ ਜ਼ਰੂਰ ਕਰੋ, ਇੰਨੀ ਕੁ ਬੇਨਤੀ ਹੈ ਮੇਰੀ। ਠੀਕ ਹੈ ਬਾਈ ਜੀ, ਓਕੇ।